ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਆ, ਆਸ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਸਾਡੇ ਚੈਨਲ ਨੂੰ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ, ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਵਰਕ 'ਚ, ਫੈਬਰਿਕ 'ਚ, ਸਟਿਚਿੰਗ ਸਟਾਈਲ ਦੇ ਕੇ ਵਰਕ ਦੇ ਨਾਲ ਜਾਂ ਫੈਬਰਿਕ ਦੇ ਨਾਲ, ਹਨਾ, ਜਿੱਦਾਂ ਵੀ ਤੁਸੀਂ ਚਾਹੋ ਆਪਣਾ ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਫੈਬਰਿਕ ਆ, ਵਰਕ ਆ, ਪ੍ਰਿੰਟ ਆ। ਪ੍ਰਿੰਟ ਸੂਟਾਂ ਦੇ ਵਿੱਚ ਵੀ ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦੇ ਫੈਬਰਿਕ ਦੇ ਵਿੱਚ ਪ੍ਰਿੰਟ ਸੂਟ ਲੈ ਸਕਦੇ ਹੋ। ਆਪਣੇ ਕੋਲ ਬਰਬਰੀ ਦਾ, ਮਸਲੀਨ ਦਾ ਤੇ ਕਰੇਪ ਦੇ ਵਿੱਚ, ਜੋਰਜੱਟ ਦੇ ਵਿੱਚ, ਬਟਰ ਕਾਟਨ ਦੇ ਵਿੱਚ, ਹਨਾ, ਤੇ ਟਿਸਟਾ ਕਾਟਨ ਦੇ ਵਿੱਚ, ਜਿੱਦਾਂ ਦੇ ਵੀ ਤੁਸੀਂ ਚਾਹੋ ਆਪਣੇ ਕੋਲੋਂ, ਹਨਾ, ਪ੍ਰਿੰਟਡ ਦੁਪੱਟਿਆਂ ਦੇ ਨਾਲ ਸੂਟ ਲੈ ਸਕਦੇ ਹੋਗੇ ਤੇ ਪ੍ਰਿੰਟ ਵਾਲੇ ਆਪਣੇ ਵਿਦਆਊਟ ਦੁਪੱਟਾ ਸੂਟ ਵੀ ਤੁਸੀਂ ਖਰੀਦ ਸਕਦੇ ਹੋਗੇ। ਜਿੱਦਾਂ ਦਾ ਵੀ ਤੁਸੀਂ ਚਾਹੋ ਆਪਣਾ ਵਧੀਆ ਸੂਟ ਤਿਆਰ ਕਰਵਾ ਕੇ ਵੀ ਲੈ ਸਕਦੇ ਹੋ ਪ੍ਰਿੰਟ ਵਾਲਾ, ਸਟਿਚਿੰਗ ਸਟਾਈਲ ਦੇ ਕੇ ਵੀ ਉਹਨੂੰ ਜਾਂ ਵਰਕ ਦੇ ਨਾਲ ਸਟਾਈਲ ਦੇ ਕੇ, ਹਨਾ, ਜਿੱਦਾਂ ਵੀ ਤੁਸੀਂ ਚਾਹੋ ਉੱਦਾਂ ਆਪਣਾ ਪ੍ਰਿੰਟ ਵਾਲਾ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ, ਇਹ ਵੀ ਸਾਰੇ ਆਪਾਂ ਵਰਕ ਵਾਲੇ, ਸੌਰੀ, ਪ੍ਰਿੰਟ ਵਾਲੇ ਹੀ ਸੂਟ ਲੈ ਕੇ ਆਏ ਆਂਗੇ। ਪ੍ਰਿੰਟ ਵਾਲੇ ਵਿਦ ਦੁਪੱਟਾ ਸੂਟ ਆਪਣੇ ਕੋਲ ਹੈਗੇ ਨੇਗੇ, ਬਹੁਤ ਹੀ ਜ਼ਿਆਦਾ ਸੋਹਣੇ ਖੂਬਸੂਰਤ ਆਪਣੇ ਕੋਲ ਸੂਟ ਨੇ ਦੁਪੱਟਿਆਂ ਵਾਲੇ ਤੇ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ। ਜਿਹੜਾ ਵੀ ਸੂਟ ਤੁਸੀਂ ਲੈਣਾ ਹੋਇਆ ਤੇ ਉਹੀ ਤੁਸੀਂ ਆਪਣਾ ਸਕਰੀਨਸ਼ਾਟ ਭੇਜ ਕੇ ਸਾਡੇ ਤੋਂ ਲੈ ਸਕਦੇ ਹੋਗੇ। ਦੇਖੋ, ਇਹ ਆਪਣਾ ਟੈਬੀ ਲਾਈਨਿੰਗ ਦੇ ਵਿੱਚ ਸੂਟ ਹੈਗਾ, ਟੈਬੀ ਲਾਈਨਿੰਗ ਦੀ ਫੈਬਰਿਕ ਹੈਗੀ ਆਪਣੀ ਤੇ ਇਹਦਾ ਮਸ਼ੀਨ ਵਰਕ ਦੇ ਨਾਲ ਆਪਾਂ ਨੇ ਤਿਆਰ ਕਰਵਾਇਆ ਹੈਗਾ। ਬਹੁਤ ਜ਼ਿਆਦਾ ਸੋਹਣਾ ਦੇਖੋ ਇਹ ਸਰਦਾਰੀ ਜਿਹਾ ਸੂਟ ਤਿਆਰ ਹੋਇਆ ਹੈਗਾ ਆਪਣਾ, ਕਿਉਂਕਿ ਜਿਹੜੇ ਉਹੀ ਥ੍ਰੈਡ ਸੀਗੇ ਉਹੀ ਆਪਣੇ ਵਿੱਚ ਇਹਦੇ ਵਿੱਚ ਪ੍ਰਿੰਟ ਦੇ ਵਿੱਚ ਨੇਗੇ ਤੇ ਉਹੀ ਆਪਾਂ ਡਾਰਕ ਕਰਕੇ ਵਰਕ ਦੇ ਲਗਾਤੇ। ਦੇਖੋ ਇਦਾਂ ਘੇਰੇ ਦੇ ਉੱਪਰ ਵਰਕ ਆ ਗਿਆ ਤੇ ਇਦਾਂ ਦੇਖੋ ਇਹਦੀਆਂ ਬਾਹਾਂ ਦੇ ਉੱਪਰ ਵਰਕ ਆ ਗਿਆ। ਦੇਖੋ ਨਾਲ ਇਹਦੇ ਆਫ ਵਾਈਟ ਕਲਰ the bottom ਹੈਗੀ ਇਦਾਂ ਤੇ ਕਮਲ ਚਨੂਨ ਦਾ ਦੁਪੱਟਾ ਆਪਾਂ ਨੇ ਟਾਈ ਡਾਈ ਕਰਵਾਇਆ ਹੋਇਆ ਹੈਗਾ। ਦੇਖੋ ਇਹ ਵਾਲਾ ਕਮਲ ਚਨੂਨ ਦਾ ਦੁਪੱਟਾ ਟਾਈ ਡਾਈ ਹੋਇਆ ਹੋਇਆ ਹੈਗਾ ਇਦਾਂ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਸੋਬਰ ਸਰਦਾਰੀ ਜਿਹਾ, ਹਨਾ, ਜਿਹੜਾ ਸੂਟ ਹੈਗਾ ਤਿਆਰ ਹੋਇਆਗਾ। ਬਾਕੀ ਜਿਵੇਂ ਤੁਹਾਨੂੰ ਪਸੰਦ ਹੋਇਆ, ਜਿਹੜੀ ਫੈਬਰਿਕ ਪਸੰਦ ਹੋਈ, ਜਿਹੜਾ ਤੁਹਾਨੂੰ ਕਲਰ ਪਸੰਦ ਹੋਇਆ, ਪ੍ਰਿੰਟ ਵਗੈਰਾ ਆਪਾਂ ਤੁਹਾਨੂੰ ਸੈਂਡ ਕਰਾਂਗੇ। ਇਹਨਾਂ ਵਿੱਚੋਂ ਫਿਫਟੀ ਫਿਫਟੀ ਜਾਂ ਹੁੰਦਾਗਾ, ਕਿਉਂਕਿ ਜਦੋਂ ਨੂੰ ਆਪਾਂ ਵਰਕ ਵਗੈਰਾ ਕਰਾ ਕੇ ਵੀਡੀਓ ਅਪਲੋਡ ਕਰ ਦਿਆਂਗੇ ਉਦੋਂ ਨੂੰ ਉਹ ਵਾਲੇ ਪ੍ਰਿੰਟ ਆਊਟ ਹੋ ਜਾਂਦੇ ਨੇ, ਨਵੇਂ ਪ੍ਰਿੰਟ ਆ ਜਾਂਦੇ ਨੇਗੇ। ਇਹਨਾਂ ਵਿੱਚ ਪ੍ਰਿੰਟ ਤੁਹਾਨੂੰ ਸੈਂਡ ਕਰਾਂਗੇ, ਜਿਹੜਾ ਪ੍ਰਿੰਟ ਹੋ ਸਕਦਾ ਤੁਹਾਨੂੰ ਮਿਲ ਵੀ ਜਾਵੇ ਸੇਮ ਪ੍ਰਿੰਟ, ਬਟ ਅਗਰ ਨਾ ਸੇਮ ਹੋਇਆ ਤਾਂ ਇਹਦੇ ਨਾਲ ਦੇ ਪ੍ਰਿੰਟ ਆਪਾਂ ਤੁਹਾਨੂੰ ਸੈਂਡ ਕਰਾਂਗੇ, ਉਹ ਸਿਲੈਕਟ ਕਰਕੇ ਤੁਸੀਂ ਸੇਮ ਵਰਕ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਦੇਖੋ ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਆਪਣਾ ਕਾਟਨ ਸਿਲਕ ਤੇ ਤਿਆਰ ਹੋਇਆ ਹੈਗਾ। ਕਾਟਨ ਸਿਲਕ ਦੀ ਇਹਦੀ ਫੈਬਰਿਕ ਹੈਗੀ, ਇਹ ਵਾਲਾ ਪ੍ਰਿੰਟ ਤਾਂ ਆਪਣਾ ਟ੍ਰੈਂਡ ਦੇ ਵਿੱਚ ਆ, ਇੱਕ ਫਿਰੋਜ਼ੀ ਕਲਰ, ਇੱਕ ਇਹ ਵਾਲਾ ਕਲਰ। ਇਹ ਤਾਂ ਬਹੁਤ ਜ਼ਿਆਦਾ ਜਿੱਦਣ ਦਾ ਆਪਣਾ ਗਰਮੀਆਂ ਵਾਲਾ ਕੰਮ ਸਟਾਰਟ ਹੋਇਆ, ਉਦੋਂ ਦੇ ਹੀ ਆਪਾਂ ਇਹ ਵਾਲੇ ਪ੍ਰਿੰਟ ਜਿਹੜੇ ਕਰਵਾ ਰਹੇ ਹਾਂਗੇ। ਦੇਖੋ ਇਦਾਂ ਇਹਦੇ ਨੈਕ ਦੇ ਉੱਪਰ ਵਰਕ ਹੈਗਾ, ਇਹਦਾ ਨੈਕ ਦੇ ਉੱਪਰ ਵੇਲ ਬਣਾਈ ਆਪਾਂ ਨੇ, ਨੈਕ ਤੇ ਵੇਲ ਹੈਗੀ ਤੇ ਇਹਦੀਆਂ ਬਾਹਾਂ ਦੇ ਉੱਪਰ ਵਰਕ ਹੈਗਾ ਇਦਾਂ। ਉਹੀ ਵੇਲ ਜਿਹੜੀ ਹੈਗੀ ਬਾਹਾਂ ਦੇ ਉੱਪਰ ਦੇ ਘੇਰੇ ਵਗੈਰਾ ਤੇ ਕੋਈ ਵਰਕ ਨਹੀਂ ਹੈਗਾ, ਬਟ ਇਹਦੀ ਬਾਟਮ ਦਾ ਵਰਕ ਦੇਖੋ ਹੁਣ ਕਿੰਨਾ ਸੋਹਣਾ ਦੇਖੋ ਤਿਆਰ ਹੋਇਆ ਹੈਗਾ। ਆਹ ਵਾਲੀ ਇਹਦੀ ਬਾਟਮ ਆ, ਬਾਟਮ ਦੀ ਮੂਹਰੀ ਦੇ ਉੱਪਰ ਵੇਲ ਆ ਗਈ ਤੇ ਬਾਟਮ ਦੇ ਉੱਪਰ ਦੇਖੋ ਇਦਾਂ ਬੂਟੀਆਂ ਆ ਗਈਆਂ। ਹੁਣ ਦੇਖੋ ਕਿੰਨਾ ਜ਼ਿਆਦਾ ਸੋਹਣਾ ਆਪਣਾ ਸੂਟ ਇਹ ਤਿਆਰ ਹੋਇਆ ਹੈਗਾ। ਤੇ ਨਾਲ ਦੇਖੋ ਪਿਓਰ ਕਮਲ ਚਨੂਨ ਦਾ ਦੁਪੱਟਾ ਹੈਗਾ, ਇਹ ਵਾਲਾ ਕਮਲ ਚਨੂਨ ਦਾ ਦੁਪੱਟਾ ਤੇ ਸਾਰਾ ਦੇਖੋ ਟਾਈ ਡਾਈ ਹੋਇਆ ਹੈਗਾ। ਬਾਕੀ ਤੁਸੀਂ ਜਿਵੇਂ ਚਾਹੋ, ਜਿਹੜਾ ਦੁਪੱਟਾ ਚਾਹੋ, ਜਿਹੜੀ ਫੈਬਰਿਕ ਚਾਹੋ, ਉਸੇ ਤੇ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਸੂਟ ਆ ਜਿਹੜਾ ਇਹ ਰੈਡੀ ਹੋਇਆ ਹੈਗਾ। ਇਹ ਜਿਹੜੀ ਕਾਟਨ ਸਿਲਕ ਦੀ ਫੈਬਰਿਕ ਹੈ, ਇਹ ਬਹੁਤ ਹੀ ਜ਼ਿਆਦਾ ਵਧੀਆ ਹੈਗਾ। ਕਾਟਨ ਸਿਲਕ ਤੇ ਬਰਬਰੀ ਇਸ ਵਾਰ ਕਾਫੀ ਟ੍ਰੈਂਡ ਦੇ ਵਿੱਚ ਨੇਗੇ। ਮਲ ਕਾਟਨ ਵੀ ਹੁਣ ਇਸ ਵਾਰ ਆਇਆ ਹੈਗਾ, ਹੁਣ ਨਵਾਂ ਨਵਾਂ ਫੈਬਰਿਕ ਹੀ ਆਇਆ ਮਲ ਕਾਟਨ ਦਾ, ਬਹੁਤ ਹੀ ਜ਼ਿਆਦਾ ਵਧੀਆ ਫੈਬਰਿਕ ਆਪਣਾ। ਦੇਖੋ ਇਹ ਤੁਸੀਂ ਸੇਮ ਡਿਜ਼ਾਈਨ ਦੇ ਨਾਲ ਤਿਆਰ ਕਰਵਾਉਣਾ ਤਾਂ ਆਪਣਾ ਸੇਮ ਨਾਲ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦੇਖੋ ਜਿਹੜਾ ਆਪਣਾ ਨੈਕਸਟ ਸੂਟ ਹੈਗਾ। ਹਾਂਜੀ, ਜਿਹੜਾ ਆਪਾਂ ਨੇ ਇਹ ਸੂਟ ਤਿਆਰ ਕਰਵਾਇਆ, ਇਹ ਪ੍ਰਿੰਟ ਵਾਲਾ ਸੂਟ ਹੈਗਾ ਆਪਣਾ। ਸਾਰੇ ਆਪਾਂ ਪ੍ਰਿੰਟ ਵਾਲੇ ਸੂਟ ਹੀ ਦਿਖਾਵਾਂਗੇ ਤੁਹਾਨੂੰ। ਦੇਖੋ ਇਹ ਬਰਬਰੀ ਦੀ ਫੈਬਰਿਕ ਹੈਗੀ, ਬਰਬਰੀ ਦੀ ਫੈਬਰਿਕ ਆ ਤੇ ਇਦਾਂ ਦੇਖੋ ਇਹ ਪ੍ਰਿੰਟ ਵਾਲੀ ਸ਼ਰਟ ਹੈਗੀ ਤੇ ਸ਼ਰਟ ਦੇ ਨਾਲ ਆਪਾਂ ਘੇਰੇ ਦੇ ਉੱਪਰ ਵਰਕ ਕਰਵਾ ਲਿਆ ਤੇ ਇਹਦੀਆਂ ਬਾਹਾਂ ਦੇ ਉੱਪਰ ਵਰਕ ਕਰਵਾ ਲਿਆ। ਮਸ਼ੀਨ ਵਰਕ ਦੇ ਨਾਲ ਦੇਖੋ ਆਪਾਂ ਨੇ ਤਿਆਰ ਕਰਵਾਇਆ ਹੈਗਾ। ਗਲੇ ਤੇ ਕੋਈ ਵਰਕ ਨਹੀਂ, ਗਲੇ ਨੂੰ ਆਪਾਂ ਸਟਿਚਿੰਗ ਨਾਲ ਸਟਾਈਲ ਦਿੱਤਾ, ਸਟਿਚਿੰਗ ਸਟਾਈਲ ਦਿੱਤਾ ਹੈਗਾ। ਤੇ ਇਦਾਂ ਦੇਖੋ ਇਹਦੇ ਘੇਰੇ ਤੇ ਪੈਚ ਲਗਾ ਕੇ ਆਪਾਂ ਨੇ ਵਰਕ ਕਰਵਾਇਆ, ਕਿਉਂਕਿ ਦੇਖੋ ਇਹਦੀ ਪਲੇਨ ਬਾਟਮ ਸੀ, ਇਹਦੇ ਨਾਲ ਪਲੇਨ ਬਾਟਮ ਦਾ ਆਪਾਂ ਨੇ ਬਾਹਾਂ ਤੇ ਤੇ ਘੇਰੇ ਦੇ ਉੱਪਰ ਪੈਚ ਲਗਾ ਕੇ ਫਿਰ ਉਹ ਤੇ ਵਰਕ ਕੀਤਾ। ਦੇਖੋ ਕਿੰਨਾ ਜ਼ਿਆਦਾ ਸੋਹਣਾ ਆਪਣਾ ਸੂਟ ਹੈ ਜਿਹੜਾ ਇਹ ਤਿਆਰ ਹੋਇਆ ਹੈਗਾ। ਨਾਲ ਆਪਾਂ ਪਿਓਰ ਕਮਲ ਚਨੂਨ ਦਾ ਦੁਪੱਟਾ ਜਿਹੜਾ ਉਹ ਤਿਆਰ ਕਰਵਾਇਆ ਹੈਗਾ। ਸਾਰਾ ਦੇਖੋ ਟਾਈ ਡਾਈ ਕੀਤਾ ਹੋਇਆ ਦੁਪੱਟਾ ਆਪਣਾ, ਬਹੁਤ ਜ਼ਿਆਦਾ ਸੋਹਣੀ ਟਾਈ ਡਾਈ ਦੀ ਡਿਜ਼ਾਈਨਿੰਗ। ਤੁਸੀਂ ਜਿੱਦਾਂ ਦੀ ਕਹੋਗੇ ਆਪਾਂ ਤੁਹਾਨੂੰ ਉਦਾਂ ਦੀ ਕਰਵਾ ਕੇ ਦੇਵਾਂਗੇ। ਕਿੰਨਾ ਜ਼ਿਆਦਾ ਸੋਹਣਾ ਦੇਖੋ ਆਪਣਾ ਜਿਹੜਾ ਸੂਟ ਆ ਇਹ ਬਣ ਕੇ ਤਿਆਰ ਹੋਇਆ ਹੈਗਾ। ਨਾਲ ਪਲੇਨ ਬਾਟਮ ਤੇ ਟਾਈ ਡਾਈ ਕੀਤਾ ਹੋਇਆ ਦੁਪੱਟਾ ਕਮਲ ਚਨੂਨ ਦਾ ਤੇ ਬਰਬਰੀ ਦੀ ਆਪਣੀ ਫੈਬਰਿਕ ਆ। ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਆਪਣਾ ਇਦਾਂ ਹੀ ਸੂਟ ਤਿਆਰ ਹੋਇਆ ਹੈਗਾ। ਤੁਸੀਂ ਜਿਹੜੇ ਵੀ ਕਲਰ ਤੇ ਚਾਹੋ, ਜਿਹੜੀ ਫੈਬਰਿਕ ਤੇ ਚਾਹੋ, ਸੇਮ ਵਰਕ ਦੇ ਨਾਲ ਤਿਆਰ ਕਰਵਾ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਨੇ ਇਹ ਦੇਖੋ ਪ੍ਰਿੰਟਡ ਸੂਟ ਤੇ ਵਰਕ ਕਰਵਾਇਆ ਹੈਗਾ, ਇਹ ਆਪਣਾ ਜੈਪੁਰੀ ਦੇ ਵਿੱਚ ਹੈਗਾ ਸੂਟ। ਇਹਦਾ ਜੈਪੁਰੀ ਡਾਟਸ ਦੇ ਵਿੱਚ ਤੇ ਜਾਰਜੱਟ ਦੀ ਇਹਦੀ ਫੈਬਰਿਕ ਆ, ਸਕਾਈ ਕਲਰ ਹੈਗਾ। ਦੇਖੋ ਐਵੇਂ ਜੈਪੁਰੀ ਦੇ ਵਿੱਚ ਤੁਹਾਨੂੰ ਕਰੇਪ ਦੇ ਵਿੱਚ ਵੀ ਸੂਟ ਮਿਲ ਜਾਣਗੇ, ਔਰਗੈਂਜ਼ਾ 'ਚ ਵੀ ਮਿਲ ਜਾਣਗੇ ਤੇ ਤੁਹਾਨੂੰ ਜਾਰਜੱਟ 'ਚ ਵੀ ਮਿਲ ਜਾਣਗੇ। ਇਹਨਾਂ ਵਿੱਚ ਅਲੱਗ-ਅਲੱਗ ਕਲਰ ਮਿਲਣਗੇ ਤੇ ਜਿਹੜੇ ਕਲਰ ਤੇ ਜਿਹੜੀ ਫੈਬਰਿਕ ਤੁਸੀਂ ਲੈਣੀ ਹੋਈ ਅਸੀਂ ਤੁਹਾਨੂੰ ਉਹਦੀ ਕਲਰ ਸੈਂਡ ਕਰ ਦਾਂਗੇ। ਇਹ ਦੇਖੋ ਆਪਾਂ ਸੇਮ ਐਦਾਂ ਹੀ ਦੇਖੋ ਸਾਰਾ ਇਹ ਜਾਰਜੱਟ ਦੇ ਵਿੱਚ ਸੂਟ ਲਿਆ ਹੈਗਾ ਆਲ ਓਵਰ ਤੇ ਇਹਦੇ ਉੱਪਰ ਫਿਰ ਆਪਾਂ ਨੇ ਡਿਜ਼ਾਈਨ ਰੈਡੀ ਕਰਵਾਇਆ ਹੈਗਾ। ਸਕਾਈ ਕਲਰ ਹੈ ਇਹਦਾ ਤੇ ਇਹ ਦੇਖਿਆ ਆ ਗਿਆ ਇਹਦੇ ਨੈਕ ਦੇ ਉੱਪਰ ਵਰਕ ਇਹਦਾ, ਬਹੁਤ ਸੋਹਣਾ ਦੇਖੋ ਮਸ਼ੀਨ ਵਰਕ ਦੇ ਨਾਲ ਆਪਾਂ ਨੇ ਤਿਆਰ ਕਰਵਾਇਆ ਹੈਗਾ। ਗਲੇ ਦੇ ਉੱਪਰ ਵਰਕ ਆ ਗਿਆ ਤੇ ਇਦਾਂ ਦੇਖੋ ਇਹਦੀ ਬਾਜੂ ਦੇ ਉੱਪਰ ਵਰਕ ਆ ਗਿਆ, ਬਹੁਤ ਜ਼ਿਆਦਾ ਸੋਹਣਾ ਦੇਖੋ ਹੈਵੀ ਵਰਕ ਇਹਦੀ ਬਾਂਹ ਦੇ ਉੱਪਰ ਬਣਿਆ ਹੋਇਆ ਇਦਾਂ।
ਇਹਦੀ ਬਾਹਾਂ ਦੇ ਉੱਪਰ ਵਰਕ ਆ ਗਿਆ ਐਵੇਂ, ਤੇ ਇੱਧਰ ਦੇਖੋ ਇਹਦੀ ਸਲਵਾਰ ਦੇ ਉੱਪਰ ਆ ਗਿਆ ਐਵੇਂ, ਇਹ ਵਾਲਾ ਸਲਵਾਰ ਤੇ ਆ ਗਿਆ ਸਾਰਾ। ਬਹੁਤ ਸੋਹਣਾ ਦੇਖੋ, ਵਧੀਆ ਹੈਵੀ ਵਰਕ ਹੀ ਹੋਇਆ ਹੈ ਸਲਵਾਰ ਤੇ ਵੀ, ਪੂਰਾ ਹੈਵੀ ਹੋਇਆ ਹੈਗਾ ਮਸ਼ੀਨ ਵਰਕ ਦੇ ਵਿੱਚ। ਤੇ ਨਾਲ ਦੇਖੋ ਆਪਾਂ ਇਹਦੇ ਪਿਓਰ ਕਮਲ ਚਨੂਨ ਦਾ ਦੁਪੱਟਾ ਜਿਹੜਾ ਉਹ ਤਿਆਰ ਕਰਵਾਇਆ ਹੈਗਾ। ਕਮਲ ਚਨੂਨ ਦਾ ਦੁਪੱਟਾ ਹੈਗਾ ਤੇ ਆਪਣਾ ਜਿਹੜਾ ਸਾਈਡਾਂ ਤੋਂ ਹੈਗਾ ਇਹ ਟਾਈ ਡਾਈ ਹੋਇਆ ਹੋਇਆ ਹੈਗਾ, ਇੱਦਾਂ ਟਾਈ ਡਾਈ ਹੋਇਆ ਹੋਇਆ ਹੈਗਾ, ਕਮਲ ਚਨੂਨ ਦਾ ਦੁਪੱਟਾ ਹੈਗਾ। ਤੇ ਤੁਸੀਂ ਆਪਣਾ ਸੈਮੀ ਚਨੂਨ, ਪਿਓਰ ਔਰਗੰਜਾ ਹਨਾ, ਜਿਵੇਂ ਤੁਹਾਨੂੰ ਪਸੰਦ ਆ ਕੋਈ ਦੁਪੱਟਾ, ਤੁਸੀਂ ਉਵੇਂ ਤਿਆਰ ਕਰਵਾ ਸਕਦੇ ਹੋ। ਇਹ ਜੋਰਜੱਟ ਦੀ ਫੈਬਰਿਕ ਆ, ਮਸ਼ੀਨ ਵਰਕ 'ਚ ਆਪਾਂ ਨੇ ਸੂਟ ਤਿਆਰ ਕਰਵਾਇਆ, ਬਹੁਤ ਸੋਹਣੇ ਵਰਕ ਦੇ ਨਾਲ ਤਿਆਰ ਹੋਇਆ। ਵਰਕ ਤੁਹਾਡਾ ਆਪਣਾ ਵੀ ਹੋ ਸਕਦਾ, ਤੁਸੀਂ ਸਾਡੇ ਵਾਲਾ ਸੇਮ ਵੀ ਕਰਵਾ ਸਕਦੇ ਹੋ। ਬਾਕੀ ਕਲਰ ਵਗੈਰਾ ਮੈਂ ਤੁਹਾਨੂੰ ਦੱਸਤੀ, ਫੈਬਰਿਕ ਵੀ ਦੱਸਤੀ ਇਹਦੀ, ਜਿਹੜੀ ਫੈਬਰਿਕ ਤੁਹਾਨੂੰ ਪਸੰਦ ਹੋਊਗੀ ਤੁਸੀਂ ਕਿਸੇ ਹੋਰ ਪ੍ਰਿੰਟ ਦੇ ਵਿੱਚ ਵੀ ਕਰਵਾ ਸਕਦੇ ਹੋ। ਜ਼ਰੂਰੀ ਨਹੀਂ ਤੁਸੀਂ ਆਹ ਜੈਪੁਰੀ ਦੇ ਵਿੱਚ ਹੀ ਲੈਣਾਗਾ, ਤੁਸੀਂ ਆਪਣਾ ਪ੍ਰਿੰਟ ਹੋਰ ਕਿਸੇ ਫੈਬਰਿਕ ਦੇ ਵਿੱਚ ਸਿਲੈਕਟ ਕਰਕੇ ਉਹ ਤੇ ਵੀ ਕਰਵਾ ਸਕਦੇ ਹੋ। ਹਾਂਜੀ, ਦੇਖੋ ਜਿਹੜਾ ਆਪਣਾ ਨੈਕਸਟ ਸੂਟ ਹੈਗਾ ਇਹ ਵਾਲਾ ਗਾ ਆਪਣਾ, ਦੇਖੋ ਇਹ ਵੀ ਇਦਾਂ ਆਪਣਾ ਜੈਪੁਰੀ ਡਾਟਸ ਦੇ ਵਿੱਚ ਹੀ ਆ ਗਿਆ। ਇਹ ਆਪਣੀ ਜਿਹੜੀ ਸ਼ਰਟ ਹੈਗੀ ਪਿਓਰ ਔਰਗੈਂਜ਼ਾ ਦੀ ਹੈ ਤੇ ਨਾਲ ਆਪਾਂ ਪਲੇਨ ਜਿਹੜੀ ਸਲਵਾਰ ਹੈਗੀ ਇਹ ਲਾਈ ਹੈਗੀ ਕਰੇਪ ਦੀ, ਕਰੇਪ ਦੀ ਸਲਵਾਰ ਲਾਈ ਹੈਗੀ ਇਦਾਂ, ਤੇ ਪਿਓਰ ਔਰਗੈਂਜ਼ਾ ਦੀ ਆਪਣੀ ਸ਼ਰਟ ਹੈਗੀ। ਦੇਖੋ ਬਿੰਦੀਆਂ ਵਾਲੀ ਜੈਪੁਰੀ ਡਾਟਸ ਵਾਲੀ ਆ ਗਈ। ਇਹ ਵੀ ਆਪਣੇ ਮਸ਼ੀਨ ਵਰਕ ਦੇ ਵਿੱਚ ਹੀ ਤਿਆਰ ਕਰਵਾਇਆ। ਦੇਖੋ ਕਿੰਨਾ ਜ਼ਿਆਦਾ ਸੋਹਣਾ ਆਪਣਾ ਸੂਟ ਬਣਿਆਗਾ। ਇਹ ਚਾਕ ਘੇਰੇ ਦੇ ਉੱਪਰ ਵਰਕ ਆ ਗਿਆ, ਵਿੱਚ ਆਪਣੀ ਜਰੀ ਵੀ ਯੂਜ਼ ਕੀਤੀ ਹੈਗੀ ਇਹਦੇ ਤੇ, ਬਾਕੀ ਆਪਣਾ ਪੂਰਾ ਹੈਵੀ ਬਣ ਗਿਆ। ਤੇ ਗਲੇ ਤੇ ਵਰਕ ਆ ਗਿਆ ਤੇ ਇਦਾਂ ਦੇਖੋ ਇਹਦੀ ਬਾਜੂ ਦੇ ਉੱਪਰ ਵਰਕ ਆ ਗਿਆ। ਦੇਖੋ ਕਿੰਨਾ ਜ਼ਿਆਦਾ ਸੋਹਣਾ ਆਪਣਾ ਜਿਹੜਾ ਸੂਟ ਆ ਤਿਆਰ ਹੋਇਆ ਗਾ। ਇਹ ਜਿਹੜਾ ਤੁਹਾਨੂੰ ਪਹਿਲਾ ਸੂਟ ਦਿਖਾਇਆ ਉਹਦੇ ਵਾਂਗ ਤੁਸੀਂ ਇਹ ਆਲ ਓਵਰ ਵੀ ਕਰਵਾ ਸਕਦੇ ਹੋ, ਆਪਾਂ ਇਹਦੇ ਨਾਲ ਮੈਚਿੰਗ ਬਾਟਮ ਕਰਵਾਈ ਹੈਗੀ, ਐਦਾਂ ਵੀ ਲੈ ਸਕਦੇ ਹੋ। ਨਾਲ ਪਿਓਰ ਕਮਲ ਚਨੂਨ ਦਾ ਦੁਪੱਟਾ ਦੇਖੋ ਇਹ ਤਿਆਰ ਹੋਇਆਗਾ ਤੇ ਇਹਦਾ ਦੇਖੋ ਆਪਾਂ ਜੈਪੁਰੀ ਡਾਟਸ ਜੇ ਵਿੱਚ ਪਾ ਕੇ ਚੱਕਰ ਪਾ ਕੇ ਸਾਰੇ ਇਹਦੇ ਟਾਈ ਡਾਈ ਕਰਵਾਇਆਗਾ। ਦੇਖੋ ਬਹੁਤ ਜ਼ਿਆਦਾ ਸੋਹਣਾ ਆਪਣਾ ਸੂਟ ਤਿਆਰ ਹੋਇਆਗਾ। ਕਮਲ ਚਨੂਨ ਦਾ ਦੁਪੱਟਾ ਗਾ, ਦੁਪੱਟਾ ਜਿਹੜਾ ਤੁਹਾਨੂੰ ਪਸੰਦ ਹੋਇਆ। ਹੁਣ ਤੁਹਾਨੂੰ ਵੀ ਦੇਖੋ ਸਾਰਿਆਂ ਨੂੰ ਪਤਾ ਹੀ ਆ ਵੀ ਜੇ ਆਪਾਂ ਕਮਲ ਚਨੂਨ ਦੁਪੱਟਾ ਸੂਟਾਂ ਨਾਲ ਲਵਾਉਣਾ ਤਾਂ ਆਪਣਾ ਸੂਟ ਦਾ ਰੇਟ ਵੱਧਦਾ ਹੀ ਵੱਧਦਾ ਗਾ, ਕਿਉਂਕਿ ਕਮਲ ਚਨੂਨ ਆਪਣੇ ਸਾਰੇ ਦੁਪੱਟਿਆਂ ਨਾਲੋਂ ਮਹਿੰਗਾ ਦੁਪੱਟਾ ਹੁੰਦਾ ਗਾ। ਤੇ ਤੁਸੀਂ ਆਪਣਾ ਸੈਮੀ ਚਨੂਨ, ਸੁਪਰਨੈਟ, ਪਿਓਰ ਔਰਗੈਂਜ਼ਾ ਨਾ ਜਿਹੜਾ ਦੁਪੱਟਾ ਤੁਹਾਨੂੰ ਪਸੰਦ ਆ ਤੁਸੀਂ ਉਹ ਲਵਾ ਸਕਦੇ ਹੋਗੇ। ਤੇ ਜਿਹੜੇ ਵੀ ਪ੍ਰਿੰਟ ਦੇ ਉੱਪਰ ਤੁਹਾਨੂੰ ਪਸੰਦ ਹੋਇਆ ਇਹ ਸੇਮ ਵਰਕ ਦੇ ਨਾਲ ਡਿਫਰੈਂਟ ਵਰਕ ਲੈਣਾ ਹੋਇਆ, ਕਲਰ ਹੋਰ ਲੈਣਾ ਹੋਇਆ, ਜਿਵੇਂ ਤੁਹਾਨੂੰ ਪਸੰਦ ਆ ਤੁਸੀਂ ਉਵੇਂ ਹੀ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ ਦੇ ਹਾਂਜੀ ਦੇਖੋ ਜਿਹੜਾ ਆਪਾਂ ਨੇ ਇਹ ਵਾਲਾ ਸੂਟ ਤਿਆਰ ਕਰਵਾਇਆ, ਇਹ ਪਿਓਰ ਔਰਗੈਂਜ਼ਾ ਦੀ ਫੈਬਰਿਕ ਹੈਗੀ। ਬਹੁਤ ਸੋਹਣਾ ਡਿਜ਼ਾਈਨਰ ਸੂਟ ਆਪਾਂ ਨੇ ਤਿਆਰ ਕਰਵਾਇਆ। ਦੇਖੋ ਆਲ ਓਵਰ ਸੂਟ ਹੈਗਾ ਇਹ ਆਪਣਾ, ਔਰਗੈਂਜ਼ਾ ਦੀ ਫੈਬਰਿਕ ਆ, ਆਲ ਓਵਰ ਸੂਟ ਹੈਗਾ ਦੇਖੋ ਇਹਦਾ। ਤੇ ਇਹ ਦੇਖੋ ਸ਼ਰਟ ਆ ਗਈ, ਇਹਨੂੰ ਆਪਾਂ ਡਿਜ਼ਾਈਨਰ ਲੁੱਕ ਦਿੱਤੀ ਹੈਗੀ ਸ਼ਰਟ ਨੂੰ। ਦੇਖੋ ਇਹਦੇ ਇਦਾਂ ਵਰਕ ਕਰਵਾਇਆ, ਕਿੰਨਾ ਸੋਹਣਾ ਦੇਖੋ ਵਰਕ ਹੋਇਆ ਹੈਗਾ। ਤਿੰਨ ਕਲਰ ਦਾ ਔਰਗੈਂਜ਼ਾ ਆਪਾਂ ਨੇ ਡਾਈ ਕਰਵਾ ਕੇ ਐਦਾਂ ਦੇਖੋ ਤੇ ਵਰਕ ਕੀਤਾ ਹੋਇਆ, ਜਿਗ ਜੈਗ ਜੀ ਵਾਲਾ ਆਪਣਾ ਕੱਟ ਵਰਕ ਵਾਲਾ ਵਰਕ ਕਰਵਾਇਆ ਹੈਗਾ। ਤਿੰਨ ਕਲਰ ਦਾ ਔਰਗੈਂਜ਼ਾ ਆਪਾਂ ਨੇ ਡਾਈ ਕਰਵਾਇਆ। ਤੇ ਇੱਧਰ ਦੇਖੋ ਇਹ ਆ ਗਿਆ ਬਾਜੂ ਦਾ ਵਰਕ, ਬਾਜੂ ਦਾ ਵਰਕ ਆ ਗਿਆ ਤੇ ਨਾਲ ਦੇਖੋ ਇਹਦੇ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ, ਇਹ ਵਾਲਾ ਦੁਪੱਟਾ ਹੈਗਾ ਤੇ ਫੋਰ ਸਾਈਡ ਦੁਪੱਟੇ ਦੇ ਆਪਾਂ ਨੇ ਕਟ ਵਰਕ ਕੀਤਾ ਹੈਗਾ। ਦੇਖੋ ਕਿੰਨਾ ਸੋਹਣਾ ਆਪਣਾ ਸੂਟ ਬਣ ਕੇ ਤਿਆਰ ਹੋਇਆ ਹੈਗਾ। ਤੁਸੀਂ ਐਦਾਂ ਹੀ ਆਪਣੇ ਹਨਾ ਡਿਜ਼ਾਈਨਰ ਸੂਟ ਤਿਆਰ ਕਰਵਾ ਸਕਦੇ ਹੋ। ਜਿਹੜੇ ਅਸੀਂ ਕੋਈ ਵੀ ਤੁਹਾਨੂੰ ਫੈਬਰਿਕ ਦੱਸਦੇ ਹੁੰਦੇ ਆ ਪ੍ਰਿੰਟ ਸੂਟਾਂ ਦੇ ਹਨਾ ਅਪਲੋਡ ਕੀਤੇ ਹੋਏ ਨੇ, ਤੁਸੀਂ ਕੋਈ ਵੀ ਪ੍ਰਿੰਟ ਲੈ ਸਕਦੇ ਹੋ। ਕਾਫੀ ਸਾਰੇ ਪ੍ਰਿੰਟ ਆਪਣੇ ਕੋਲ ਹੈਗੇ ਨੇ, ਹਰ ਇੱਕ ਫੈਬਰਿਕ ਦੇ ਵਿੱਚ ਹੈਗੇ ਨੇਗੇ। ਔਰਗੈਂਜ਼ਾ ਚ ਲਓ, ਕਰੇਪ ਚ ਲਓ, ਟਿਸ਼ੂ ਚ ਲਓ, ਸਿਮਰ ਚ ਹਨਾ, ਹੁਣ ਗਰਮੀਆਂ ਵਾਲੇ ਚ ਵਾਟਰ ਕਾਟਨ ਚ, ਮਸਲੀਨ ਚ, ਜੋ ਵੀ ਫੈਬਰਿਕ ਤੁਹਾਨੂੰ ਚਾਹੀਦਾ ਹੈਗਾ ਪ੍ਰਿੰਟ ਵਾਲਾ, ਉਹੀ ਆਪਣੇ ਕੋਲ ਅਵੇਲੇਬਲ ਆ। ਤੁਸੀਂ ਕਿਸੇ ਤੇ ਵੀ ਆਪਣਾ ਹਨਾ ਐਦਾਂ ਦੇ ਡਿਜ਼ਾਈਨਰ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਆਪਾਂ ਇਦਾਂ ਤੁਹਾਨੂੰ ਹੋਰ ਵਰਕ ਵਗੈਰਾ ਦਿਖਾਵਾਂਗੇ ਸਾਰਾ। ਤੁਸੀਂ ਆਪਣੀ ਡਿਜ਼ਾਈਨਿੰਗ ਦਾ ਆਈਡੀਆ ਇਹਨਾਂ ਤੋਂ ਲੈ ਸਕਦੇ ਹੋ ਤੇ ਪ੍ਰਿੰਟ ਤੁਸੀਂ ਆਪਣਾ ਸੈਂਡ ਸਿਲੈਕਟ ਕਰ ਸਕਦੇ ਹੋ ਜਿਹੜਾ ਵੀ ਤੁਹਾਨੂੰ ਪਸੰਦ ਆ ਫੈਬਰਿਕ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਆਪਾਂ ਪ੍ਰਿੰਟ ਵਾਲੇ ਸੂਟ ਤੁਹਾਨੂੰ ਦਿਖਾ ਚੁੱਕੇ ਹਾਂਗੇ। ਵਿਦ ਦੁਪੱਟਾ ਤੁਹਾਨੂੰ ਸੂਟ ਦਿਖਾਏ ਸੀਗੇ। ਬਹੁਤ ਜ਼ਿਆਦਾ ਸੋਹਣੇ ਖੂਬਸੂਰਤ ਆਪਣੇ ਸੂਟ ਨੇਗੇ। ਮੈਨੂੰ ਨਹੀਂ ਲੱਗਦਾ ਵੀ ਇਹ ਕਿਸੇ ਨੂੰ ਨਹੀਂ ਪਸੰਦ ਆਏ ਹੋਣਗੇ। ਤੇ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਤੁਸੀਂ ਉਹੀ ਆਪਣਾ ਹਨਾ ਸਾਡੇ ਤੋਂ ਖਰੀਦ ਸਕਦੇ ਹੋ ਤੇ ਸਕਰੀਨਸ਼ਾਟ ਭੇਜ ਕੇ ਆਪਣਾ WhatsApp ਤੇ ਸਾਨੂੰ ਭੇਜ ਭੇਜ ਕੇ ਆਪਣਾ ਹੀ ਸੂਟ ਜਿਹੜਾ ਆਰਡਰ ਕਰਵਾ ਸਕਦੇ ਹੋਗੇ। ਤੇ ਸਾਡਾ ਜਿਹੜਾ ਸਕਰੀਨ ਦੇ ਉੱਪਰ WhatsApp number ਆ ਰਿਹਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੁਣ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।